ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਮੰਤਰੀ ਨੇ ਜਾਂ ਸਰਪੰਚ ਨੇ ਜ਼ਬਰ ਕਰਨੇ ਪੰਜਾਬ ਦੇ ਲੋਕੋ ਤੁਹਾਨੂੰ ਇਹ ਜਿੱਥੇ ਵੀ ਦੇਖਦੇ ਨੇ ਇਹਨਾਂ ਦੇ ਖੇਤਰ ਫੇਰੋ ਚੰਗੀ ਤਰ੍ਹਾਂ ਇਹਨਾਂ ਲੋਕਾਂ ਨੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਜਿਹੜੀ ਪੱਗ ਸੀ ਉਹਨੂੰ ਮਿੱਟੀ ਵਿੱਚ ਰੋਲਤਾ ਸਚਾਈ ਮੈਂ ਜਿਹੜੇ ਅੱਜ ਕਰਤੂਤ ਦੱਸਣ ਲੱਗਾ ਇਹਨੂੰ ਧਿਆਨ ਦੇ ਨਾਲ ਸੁਣਿਓ ਕੀ ਕਹਿੰਦਾ ਭਗਵਾਨ ਤੁਮਾ ਮੀ ਵਿਧਾਨ ਸਭਾ ਦੇ ਵਿੱਚ ਜਾਂ ਪ੍ਰੈਸ ਕਾਨਫਰੰਸਾਂ ਕਰਕੇ ਕਹਿੰਦਾ ਸੀ ਨਸ਼ਿਆਂ ਦੇ ਵਿਰੁੱਧ ਮੇਹਮ ਚਲਾਈ ਹੈ ਨਸ਼ੇ ਖਤਮ ਕਰ ਦਿਆਂਗੇ ਆ ਸੁਣਿਓ ਹੁਣ ਤੁਸੀਂ ਇਹ ਨਸ਼ੇ ਕਿੱਦਾਂ ਖਤਮ ਕਰ ਰਹੇ ਨੇ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ ਰਾਏਪੁਰ ਮੰਡਲਾ ਉੱਥੋਂ ਦੀ ਜਿਹੜੀ ਸਰਪੰਚ ਹੈ ਲੇਡੀਜ਼ ਉਹਦੇ ਘਰ ਵਾਲਾ ਜਿਹਦਾ ਨਾਂ ਹੈ ਧਰਮਿੰਦਰ ਸਿੰਘ ਇਹਦੇ ਕੋਲੋਂ ਨਸ਼ਾ ਜਿਹੜਾ ਫੜਿਆ ਗਿਆ ਉਹ ਕੀ ਕੁਝ ਫੜਿਆ ਗਿਆ ਸੁਣਿਓ ਮੜਾ ਜਾ 70 ਕਿਲੋ ਤੁੱਕੀ 50 ਕਿਲੋ ਡੋਡੇ ਜਿਨ੍ਹਾਂ ਨੂੰ ਅਣਪਛ ਕਿਹਾ ਜਾਂਦਾ ਤੇ 240 ਗ੍ਰਾਮ ਅਫੀਮ ਤੇ 77 ਕਿਲੋ ਗਾਂਜਾ ਹੀਰੋਇਨ ਤੇ 13 ਲੱਖ ਰੁਪਇਆ ਕੈਸ਼ ਡਰੱਗ ਮਨੇ ਤੇ ਨਾਲ ਸੋਨੇ ਦੇ ਗਹਿਣੇ ਫੜੇ ਗਏ ਹੁਣ ਇਹ ਜਿਹੜੇ ਨਾਲ ਗਹਿਣੇ ਫੜੇ ਗਏ ਨੇ ਇਹਦਾ ਕੀ ਮਤਲਬ ਹੈ ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਗਹਿਰਾਈ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਬੰਦੇ ਨਸ਼ਿਆਂ ਦੇ ਆਦੀ ਨੇ ਆ ਜਿਹੜੀਆਂ ਗਲਾਂ ਵਿੱਚੋਂ ਕਿਸੇ ਨੇ ਚੈਨੀ ਲਾ ਲੀ ਕਿਸੇ ਦਾ ਪਰਸ ਖੋ ਲਿਆ ਕਿਦੇ ਕਾਂਟੇ ਲਾ ਲੇ ਉਹ ਗਹਿਣੇ ਇਹਨਾਂ ਨਸ਼ਾ ਤਸਕਰਾਂ ਦੇ ਕੋਲ ਜਾਂਦੇ ਨੇ ਨਸ਼ਾ ਖਰੀਦਣ ਵਾਸਤੇ ਕਿ ਗਹਿਣੇ ਨਾਲ ਤਾਂ ਫੜੇ ਗਏ 13 ਲੱਖ ਰੁਪਇਆ ਡਰਗ ਮਨੀ ਹੁਣ ਦੱਸੋ ਤੁਸੀਂ ਵੀ ਇਹ ਕਹਿੰਦੇ ਅਸੀਂ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਫੜਨ ਵਾਸਤੇ ਜਾਂ ਨਸ਼ਾ ਖਤਮ ਕਰਨ ਵਾਸਤੇ ਮਹਮ ਚਲਾਈ ਹੋਈ ਹੈ ਹੁਣ ਜਿਹੜੇ ਇਹ ਬੰਦੇ ਫੜੇ ਗਏ ਨੇ ਇੱਕ ਇਹਦੇ ਨਾਲ ਦਾ ਬੰਦਾ ਫਰਾਰ ਹੋ ਗਿਆ ਦਿਲਪ੍ਰੀਤ ਸਿੰਘ ਇਹ ਜਿਹੜਾ ਸਰਪੰਚ ਹੈ ਧਰਮਿੰਦਰ ਸਿੰਘ ਜਾਨਕੀ ਸਰਪੰਚਣੀ ਦੇ ਘਰ ਵਾਲਾ ਪਟਿਆਲੇ ਜ਼ਿਲ੍ਹੇ ਦਾ ਰਾਏਪੁਰ ਮੰਡਲਾ ਪਿੰਡ ਹੈ ਇਹਦਾ ਇਹ ਫੜਿਆ ਗਿਆ ਹੁਣ ਇਹਦੀਆਂ ਫੋਟੋਆਂ ਕਿਹਦੇ ਨਾਲ ਵਾਇਰਲ ਹੁੰਦੀਆਂ ਨੇ ਇੱਕ ਤਾਂ ਜਿਹੜਾ ਹਰਮੀਤ ਸਿੰਘ ਹੈਗਾ ਪਠਾਨ ਮਾਦਰਾ ਐਮ ਐਲ ਏ ਉਹ ਜਿਹਨ ਪਿੱਛੇ ਜਿਹਾ ਵਿਆਹ ਵੀ ਕਰਵਾਇਆ ਦੂਜੀ ਵਾਰ ਘਰ ਵਾਲਿਆਂ ਬੜਾ ਜਲੂਸ ਕੱਢਿਆ ਸੀ ਤੇ ਕਿ ਜਿਹੜਾ ਕਬੱਡੀ ਪਲੇਅਰ ਹੈ ਗੁਰਲਾਲ ਸਿੰਘ ਕਨੌਰ ਪਿੱਛੇ ਟਰਾਲੀਆਂ ਚੋਰੀ ਦੇ ਮਸਲੇ ਵਿੱਚ ਵੀ ਆ ਗਿਆ ਸੀ ਇਹਨਾਂ ਦੇ ਨਾਲ ਇਹ ਸਰਪੰਚ ਤਰਮਿੰਦਰ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ ਇਹ ਫੋਟੋਆਂ ਨਹੀਂ ਵਾਇਰਲ ਹੋ ਰਹੀਆਂ ਹੁਣ ਜਿਹੜਾ ਇਹ ਤਰੇਮਿੰਦਰ ਸਰਪੰਚ ਦੇ ਕੋਲੋਂ 77 ਕਿਲੋ ਗਾਂਜਾ ਫੜਿਆ ਗਿਆ 13 ਲੱਖ ਰੁਪਇਆ ਗਹਿਣੇ ਫੜੇ ਗਏ 70 ਕਿਲੋ ਭੁੱਕੀ 50 ਕਿਲੋ ਡੋਡੇ 240 ਗ੍ਰਾਮ ਅਫੀਮ ਫੜੀ ਗਈ ਇਹ ਸਾਰਾ ਜਿਹੜਾ ਨਸ਼ਾ ਵੇਚਿਆ ਜਾਂਦਾ ਹੈ ਇਹ ਗੁਰਨਾਨ ਘਨੌਰ ਐਮਐਲਏ ਤੇ ਫਰਮੀਤ ਪਠਾਨ ਮਾਜਰਾ ਜਿਹੜਾ ਐਮਐਲਏ ਇਨ੍ਹਾਂ ਦੇ ਇੱਕ ਦਿੰਦੇ ਇਹਨਾਂ ਐਮਐਲਿਆਂ ਦੀ ਸ਼ਹਿਤੋਂ ਬਿਨਾ ਇਹ ਨਸਬੇ ਚੈ ਨਹੀਂ ਜਾ ਸਕਦਾ ਇਹ ਕੌਣ ਨੇ ਜੀ ਇਹ ਇਨਕਲਾਬੀ ਕ੍ਰਾਂਤੀਕਾਰੀ ਜੋਧੇ ਜਿਹੜੇ ਕਹਿੰਦੇ ਸੀ ਇਨਕਲਾਬ ਜਿੰਦਾਬਾ ਭਗਤ ਸਿਆਹ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕੇ ਪਹਿਰਾ ਦੇ ਰਹੇ ਨੇ ਟਰਾਲੀਆਂ ਵੀ ਚੋਰੀ ਕਰ ਲਈਆਂ ਖੜੇ ਗਏ ਆ ਹੁਣ ਗਾਂਝਾ ਭੁੱਕੀ ਡੋਡੇ ਅਭੀ ਮਹਿਰਾਂ ਸੋਨੇ ਦੇ ਗਹਿਣੇ ਤੇ 13 13 ਲੱਖ ਰੁਪਇਆ ਡਰਗ ਮੰਡੀ ਅਸਾ ਜਿਹੜਾ ਇਹ ਤਰਵਿੰਦਰ ਸਿੰਘ ਸਰਪੰਚ ਆ ਨਾ ਰਾਏਪੁਰ ਮੰਡਲਾ ਦਾ ਇਹਦੀ ਕਹਿੰਦੇ ਟਾਈਲਾਂ ਦੀ ਫੈਕਟਰੀ ਵੀ ਆ ਜਿਹੜੀਆਂ ਟਾਈਲਾਂ ਤੁਸੀਂ ਮੇਰੇ ਪਿੱਛੇ ਲੱਗੀਆਂ ਦੇਖ ਰਹੇ ਹੋ ਘਰਾਂ ਵਿੱਚ ਲਾਉਨੇ ਆਪਾਂ ਫਰਸ਼ ਲਾਉਨੇ ਆ ਬਾਥਰੂਮਾਂ ਵਿੱਚ ਕੂਠੀਆਂ ਵਿੱਚ ਉਹ ਟਾਈਲਾਂ ਦੀ ਫੈਕਟਰੀ ਵੀ ਇਹਨਾਂ ਦੀ ਹੁਣ ਜਿਹੜੀਆਂ ਫੈਕਟਰੀਆਂ ਲੱਗਦੀਆਂ ਨੇ ਇਹ ਇੱਕ ਨੰਬਰ ਦੇ ਪੈਸੇ ਵਿੱਚੋਂ ਘਾਟੇ ਲੱਗਦੀਆਂ ਨੇ ਇਹ ਫੇਮ ਭੁੱਗੀ ਗਾਂਜਾ ਹੀਰੋਣ ਜਰਨ ਕੀ ਡਰੱਗ ਵੇਚ ਕੇ ਹੀ ਇਹ ਫੈਕਟਰੀਆਂ ਲੱਗਦੀਆਂ ਨੇ ਤੇ ਇਹ ਉਹ ਨੇ ਜਦੋਂ ਨਾ ਮੈਂ ਸ਼ਬਦ ਵਰਤਦਾ ਹੁਣਾ ਕਤੇੜ ਖਾਜ ਭੇੜ ਬਕਾਊ ਦਲਾਲ ਉਦੋਂ ਇਹਨਾਂ ਲੋਕਾਂ ਨੇ ਵਰਤਦਾ ਹੁਣਾ ਬੈਸਟਾ ਮੇਰੀਆਂ ਗੱਲਾਂ ਤੁਹਾਨੂੰ ਯਕੀਨ ਆ ਗਿਆ ਹੋਣਾ ਕਿ ਬੁੱਟਾ ਸਿੰਘ ਇੰਨਾ ਤੱਤਾ ਕਿਉਂ ਹੁੰਦਾ ਤੁਸੀਂ ਜਦੋਂ ਮਰਜੀ ਥਰਮਾਮੀਟਰ ਲਾ ਕੇ ਮੇਰਾ ਟੈਂਪਰੇਚਰ ਚੈੱਕ ਕਰ ਸਕਦਾ ਵੀ ਅਸੀਂ ਕਿੰਨੇ ਕੁ ਹੌਟ ਆ ਜਾਨਕਿ ਕਿੰਨੇ ਕੁ ਤੱਤਿਆਂ ਗਰਮ ਆ ਚੈੱਕ ਕਰ ਸਕਦੇ ਇਹ ਮੇਰਾ ਬੋਲਣ ਦਾ ਲਹਿਜਾ ਇੱਕ ਅੰਦਾਜ਼ ਹੈ ਕਿਉਂਕਿ ਇਨਾ ਕਤੀੜਾ ਨੂੰ ਜੇ ਇਦਾਂ ਨਾ ਬੋਲ ਗਏ ਤਾਂ ਆਮ ਲੋਕਾਂ ਦੀ ਸਮਝ ਵਿੱਚ ਨਹੀਂ ਹੁੰਦਾ ਇਹ ਕੌਣ ਨੇ ਜੀ ਜਿਹੜੇ ਕਹਿੰਦੇ ਸੀ ਕੇਦਰੀ ਬਾਗ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ ਸਿੱਦੇ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ ਇਨਕਲਾਬ ਜਿੰਦਾਬਾਦ ਕਹਿੰਦੇ ਸੀ ਨਾ ਇਹ ਉਹ ਨਹੀਂ ਮੈਂ ਇੰਨਾ ਹਰਾਮਖੋਰਾਆਂ ਵਾਸਤੇ 2022 ਦੇ ਵਿੱਚ ਵੀ ਰੌਲਾ ਪਾਇਆ ਸੀ ਵੀ ਬਚ ਜੋ ਬਚ ਜੋ ਬਚ ਜੋ ਮੋੜ ਤੋਂ ਲੁੱਟ ਲੈਣਗੇ ਪੰਜਾਬ ਨੂੰ ਬਰਬਾਦ ਕਰ ਦੇਣਗੇ ਇਹ ਉਹ ਨਹੀਂ ਹੁਣ ਜਿਹੜੀ ਨਸ਼ਿਆਂ ਦੀ ਭਾਵਨਾਸ਼ੇ ਰੋਕਣ ਦੀ ਮੁਹਿੰਮ ਛੇੜੀ ਹੈ ਉਹ ਕਿਹਦੇ ਖਿਲਾਫ ਛੇੜੀ ਹੈ ਲੈ ਚੋਰ ਤਾਂ ਘਰੇ ਬੈਠੇ ਐ ਫੜਨਾ ਕਿਨੂੰ ਐ ਉਹ ਜਿਹੜਾ ਸਰਪੰਚ ਹੈ ਧਰਮਿੰਦਰ ਸਿੰਘ ਇਹ ਸੱਜੀ ਬਾਂਹ ਕਿਹਦੀ ਹੈ ਗੁਰਲਾਲ ਸਿੰਘ ਘਨੌਰ ਐਮਐਲਏ ਦੀ ਤੇ ਖੱਬੀ ਬਾਂਹ ਕਿਹਦੀ ਹੈ ਹਰਮੇਸ਼ ਸਿੰਘ ਜਿਹੜਾ ਪਠਾਨ ਮਾਦਰਾ ਐਮਐਲਏ ਉਹਦੀ ਉਹਦੇ ਕਹਿਣ ਤੇ ਸਾਰਾ ਕੁਝ ਵਿਕਰੇ ਹੈ ਦੁਆਰਾ ਫੇਰ ਚੇਤੇ ਕਰਾਦਾ ਕਈ ਵਾਰੀ ਭੁੱਲ ਜਾਂਦਾ ਬੰਦਾ ਪਿੰਡ ਕੀ ਹੈ ਜੀ ਪਿੰਡ ਰਾਏਪੁਰ ਮੰਡਲਾ ਜਿੱਥੋਂ ਦੀ ਸਰਪੰਚ ਹੈ ਬੀਬਾ ਉਹਦਾ ਨਾਂ ਨਹੀਂ ਸਾਹਮਣੇ ਆਇਆ ਸ਼ਹਿਰ ਅਖ਼ਬਾਰ ਵਿੱਚ ਲੱਗਿਆ ਹੋ ਉਹਦੇ ਘਰ ਵਾਲਾ ਹੈ ਕੀ ਨਾਂ ਇਹਦਾ ਝਾੜੂ ਵਾਲੇ ਦਾ ਤਰਮਿੰਦਰ ਸਿੰਘ ਤੇ ਇਹਦੇ ਕੋਲੋਂ ਕੀ ਫੜਿਆ ਗਿਆ ਜੀ 70 ਕਿਲੋ ਭੁੱਕੀ 70 ਕਿਲੋ 70 ਕਿਲੋ ਹਾਂ ਤੇ 50 ਕਿਲੋ ਅਣਪੱਛ ਡੋਡੇ ਜਿਨ੍ਹਾਂ ਵਿੱਚੋਂ ਫੀਮ ਨਹੀਂ ਕੱਢੀ ਜਾਂਦੀ ਉਹ ਪੱਛ ਜਾਲੋਂ ਤੁਸੀਂ ਦੇਖੇ ਹੋਣੇ ਨਾ ਬਲੇਡ ਮਾਰ ਕੇ ਪਰਦੋਦਾਂ ਦੇ ਉਹ ਉਹਨਾਂ ਦਾ ਦੋਤੇ ਕਹਿੰਦੇ ਆ ਉਹ ਡੋਡੇ ਫੜੇਗੇ 50 ਕਿਲੋ ਤੇ 240 ਗ੍ਰਾਮ ਹਿਰਨ ਤੇ ਫੀਮ 77 ਕਿਲੋ ਗਾਂਜਾ 70 ਕਿਲੋ ਗਾਂਜਾ ਤੇ 17 ਲੱਖ ਕੈਸ਼ ਡਰੱਗ ਮਨੀ ਫੜੀ ਗਈ 17 ਲੱਖ ਕੈਸ਼ ਡਰੱਗ ਮਨੀ ਤੇ ਨਾਲ ਫੜੇਗੇ ਸੋਨੇ ਦੇ ਗਹਿਣੇ ਹੁਣ ਜਿਹੜੇ ਗਹਿਣੇ ਨੇ ਇਹ ਸਭ ਤੋਂ ਵੱਡਾ ਰਾਜ਼ ਇਹ ਗਹਿਣੇ ਕਿੰਨਾ ਦੇ ਨੇ ਕਿਸੇ ਭੈਣ ਦੀ ਚੈਨੀ ਲੁੱਟੀ ਗਈ ਕਿਸੇ ਮਾਂ ਦੀਆਂ ਵਾਲੀਆਂ ਲਾਈਆਂ ਹੋਈਆਂ ਨਸ਼ੇੜੀਆਂ ਨੇ ਤੋ ਲੁੱਟ ਕੇ ਗਹਿਣੇ ਗੱਡੇ ਜਿਵੇਂ ਜਾਣਾ ਮੋੜ ਨੇ ਲੁੱਟੀਆਂ ਤੀਆਂ ਲੋਂਗੋ ਵਾਲ ਦੀਆਂ ਮੇਰੇ ਚੇਤੇ ਆ ਗਿਆ ਸੀ ਜਾਣਾ ਮੋੜ ਫਿਲਮ ਦਾ ਤੇ ਚਲੋ ਉਹ ਜਾਣਾ ਮੋੜ ਦਾ ਕੋਈ ਥੋੜੇ ਬਤ ਚੰਗੇ ਕੰਮ ਵੀ ਕਰਦਾ ਸੀ ਪਰ ਇਹ ਤਾਂ ਨਸ਼ੇੜੀ ਨੇ ਜਿਹੜੇ ਕੰਨਾਂ ਵਿੱਚੋਂ ਵਾਲੀਆਂ ਲੈ ਕੇ ਜਾਂ ਲਾ ਕੇ ਜਾਂਦੇ ਨੇ ਪਰਸ ਕੋਕੇ ਲੈ ਕੇ ਜਾਂਦੇ ਨੇ ਕਿਧ ਚੈਨੀ ਲਾ ਲਈ ਘੜੀ ਲਾ ਲਈ ਮੋਬਾਈਲ ਖੋលਿਆ ਤੇ ਉਹ ਗਹਿਣੇ ਜਿਹੜੇ ਨੇ ਇਹ ਪਿੰਡ ਰਾਏਪੁਰ ਦੀ ਸਰਪੰਚ ਦੇ ਘਰ ਵਾਲਾ ਤਰਮਿੰਦਰ ਦੇ ਕੋਲੋਂ ਫੜੇ ਗਏ ਨੇ ਜਾਨੀ ਕਿ ਇਹ ਨਸ਼ਾ ਵੇਚਦਾ ਸੀ ਜੇ ਕਿਸੇ ਕੋਲੇ ਪੈਸੇ ਨਹੀਂ ਹੁੰਦੇ ਸੀ ਉਹਨੂੰ ਕਹਿੰਦੇ ਗਹਿਣੇ ਚੱਕ ਲਿਆ ਇਹ ਗਹਿਣੇ ਲੁੱਟਖੋਟ ਵਾਲੇ ਨੇ ਆ ਕਰਤੂਤ ਹੈ ਜੀ ਝਾੜੂ ਦੇ ਐਮ ਐਲ اے ਸਰਪੰਚ ਮੰਤਰੀਆਂ ਵਰਕਰਾਂ ਦੀ ਇਹ ਸੁਣ ਲਓ ਧਿਆਨ ਦੇ ਨਾਲ ਹੁਣ ਮੈਂ ਆਪਣੇ ਸ਼ਬਦ ਵਰਤਨਾ ਇਹ ਕੌਣ ਨੇ ਜੀ ਖੱਜ ਕਤੀੜ ਭੇਡਾਂ ਠੀਕ ਹੈ ਜੀ ਬਕਾਊ ਕੌਣ ਨੇ ਇਹ ਜਿਹੜੇ ਮੈਂ ਸ਼ਬਦ ਵਰਤਦਾ ਇਹ ਉਹ ਨਹੀਂ ਇਹ ਗੁੱਸਾ ਉਹੀ ਕਰਨਗੇ ਜਿਹੋ ਜੀ ਜਿਹਦੀ ਕਰਤੂਤ ਹੋਊ ਜਿਹੜੇ ਇਹ ਕਰਤੂਤ ਦੇ ਮਾਲਕ ਹੋਣਗੇ ਗੁੱਸਾ ਉਹ ਕਰਨਗੇ ਪਰ ਮੈਂ ਤਾਂ ਸੱਚ ਕਿਹਾ ਜੀ ਅੱਛਾ ਇਹ মিডিਆ ਸਾਹਮਣੇ ਲਿਆਂਦੇ ਨੇ ਕਿਉਂਕਿ ਬਦਨਾਮੀ ਹੁੰਦੀ ਸੀ ਦੋ ਐਮਰ ਸਾਹਿਬ ਵਿੱਚ ਆਉਂਦੇ ਸੀ ਗੁਰਲਾਲ ਸਿੰਘ ਘਨੌਰ ਵਿੱਚ ਆਉਂਦਾ ਸੀ ਤੇ ਫਰਮੇਸ਼ ਸਿੰਘ ਪਠਾਨ ਮਾਜਰਾ ਵਿੱਚ ਆਉਂਦਾ ਸੀ ਇਸ ਕਰਕੇ মিডিਆ ਤੋਂ ਬਚਾਇਆ ਗਿਆ ਅੰਦਰ ਖਾਤੇ ਜੇਲ੍ਹ ਵਿੱਚ ਸੁੱਟ ਦਿੱਤੇ ਤੇ ਲੋਕਾਂ ਨੂੰ ਕੰਮ ਤਾਂ ਚੰਗਾ ਕੀਤਾ ਪਰ ਕਰਤੂਤਾਂ ਨੇ ਜੀ ਇਹ ਸੁਣਿਆ ਧਿਆਨ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ